ਮੋਗਾ ਦੇ ਵਿੱਚ ਬੀਤੀ ਰਾਤ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਰੋਟੀ ਖਾਣ ਦੇ ਲਈ ਢਾਬੇ ਤੇ ਗਿਆ ਤੇ ਉਸ ਤੋਂ ਬਾਅਦ ਉੱਥੋਂ ਬੀਅਰ ਲੈਣ ਜਾਂਦਾ ਹੈ। ਤਾਂ ਅਣਪਛਾਤੇ ਆਪਸ ਦੇ ਵਿੱਚ ਲੜ ਪਏ ਸਨ ਤੇ ਉਹਨਾਂ ਦੀ ਰਮੇਸ਼ ਕੁਮਾਰ ਉਰਫ ਸ਼ਸ਼ੀ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਤੇ ਗੋਲੀ ਚਲਾ ਦਿੱਤੀ ਗਈ ਤੇ ਮੁੰਡੇ ਦੀ ਮੌਕੇ ਤੇ ਜਾਨ ਚਲੀ ਗਈ ਹੈ। ਤਾਂ ਉਸ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਪੁੱਤਰ ਨੂੰ ਸਿਵਲ ਹਸਪਤਾਲ ਲੈ ਜਾਂਦਾ ਗਿਆ, ਪਰ ਉੱਥੇ ਉਹਨਾਂ ਦੇ ਮੁੰਡੇ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਬੀਅਰ ਲੈ ਕੇ ਜਾਣ ਨੂੰ ਲੈ ਕੇ ਜਿਹੜਾ ਸਾਰਾ ਵਿਵਾਦ ਖੜਾ ਹੋਇਆ ਹੈ, ਬਹਿਸਬਾਜ਼ੀ ਹੁੰਦੀ ਅਣਪਛਾਤਿਆਂ ਦੇ ਨਾਲ ਤੇ ਉਹਨਾਂ ਵੱਲੋਂ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਤੇ ਕੀ ਨਾਮ ਕੀ ਤੁਹਾਡਾ?
ਰਮਨਦੀਪ ਸਿੰਘ ਜੀ।
ਰਮਜੀਤ ਸਿੰਘ ਜੀ, ਇਹ ਜਿਹੜੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਫਰੈਂਡ ਹੀ ਹੈ ਜੀ।
ਤੇ ਕੀ ਹੋਇਆ ਕੀ ਹੈ ਰਾਤੀ ਸਾਰਾ ਮਾਮਲਾ?
ਰਾਤੀ ਅਸੀਂ ਮੁੰਡੇ ਸੀਗੇ ਚਾਰਿਆਂ ਨੇ ਇਕੱਠੇ ਹੋਏ, ਜਵਾਕ ਸੀਗੇ ਨਾਲ। ਅਸੀਂ ਕਿਹਾ ਵੀ ਰੋਟੀ ਖਾ ਕੇ ਆਉਣੀ ਆ ਮਿੱਸੀ ਬਲਦੇਵ ਦੇ। ਅਸੀਂ ਰੋਟੀ ਖਾਣ ਚਲੇ ਗਏ ਤੇ ਇਹ ਆਪਦਾ ਵੀ ਮੰਨ ਲਓ ਫਨ ਛਾਣ ਵਾਸਤੇ ਬੀਅਰ ਲੈਣ ਚਲਾ ਗਿਆ ਠੇਕੇ ਤੋਂ ਜੀ। ਤੇ ਉੱਥੇ ਆਪਸ ਵਿੱਚ ਵੀ ਮੰਨ ਲਓ ਬਹਿਸ ਬਸਾਈ ਹੋਈ ਜਾਂਦੀ ਸੀਗੀ ਗਰੁੱਪ ਦੀ, ਜਾਂ ਮੰਨ ਲਓ ਵੀ ਆਪਸ ਵਿੱਚ ਉਹ ਕਰੀ ਜਾਂਦੇ ਕੋਈ, ਉਹ ਤਾਂ ਪਤਾ ਨਹੀਂ ਸਾਨੂੰ। ਤੇ ਇਹ ਜਦੋਂ ਗਿਆ ਬੀਅਰ ਲੈਣ ਜੀ, ਇਹਦੇ ਇੱਕ ਨੇ ਲਫੇੜ ਮਾਰਤੀ ਮੁੰਡੇ ਨੇ ਜੀ। ਉਹ ਜਿਹੜਾ ਨਾਲ ਜਵਾਕ ਸੀਗਾ ਉਹ ਭੱਜ ਕੇ ਆਇਆ ਸਾਨੂੰ ਬੁਲਾਉਣ ਵੀ ਉਹਨਾਂ ਨੂੰ ਬੁਲਾ ਲਿਆ, ਮੇਰੇ ਲਫੇੜ ਮਾਰਤੀ ਨਹੀਂ ਅੱਜ। ਤੇ ਉਹਨਾਂ ਨੇ ਕਿਹਾ ਵੀ ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਬਈ, ਉਹਦੇ ਮਾਰਤੀ ਉੱਥੇ ਗੋਲੀ ਜੀ।
ਕਿਹਨਾਂ ਨੇ ਮਾਰੀ ਗੋਲੀ, ਕੋਈ ਪਤਾ ਕੋਈ ਕੌਣ ਲੋਕ ਕਿੰਨੇ ਲੋਕੀ ਸੀਗੇ?
ਉਹ ਮੁੰਡੇ ਨਹੀਂ ਪਤਾ ਜੀ ਕਿਹੜੇ ਆ। ਅੱਠ ਅੱਠ ਸੱਤ ਅੱਠ ਜਣੇ ਜਣੇ ਸੀਗੇ ਜੀ।
ਤੇ ਕਿੱਥੇ ਗੋਲੀ ਕਿੱਥੇ ਮਾਰੀ ਇਹਨਾਂ ਨੇ?
ਇਹ ਬਲਦੇਵ ਦੇ ਜੀ।
ਬਲਦੇਵ ਦੇ ਮਾਰੀ ਕਿ ਠੇਕੇ ਤੇ ਮਾਰੀ ਹੈ?
ਬਲਦੇਵ ਦੇ ਮਾਰੀ ਹੈ ਜੀ।
ਠੀਕ ਹੈ। ਤੇ ਕਿੰਨੀ ਕੁ ਉਮਰ ਦਾ ਸੀ ਜਿਹਦੇ ਵੱਜੀ ਗੋਲੀ?
ਉਹ ਸਤਾਈ ਕੁ ਸਾਲ ਦੀ ਉਮਰ ਆ ਜੀ।
ਕੀ ਕੰਮ ਕੀ ਕਰਦਾ ਸੀ?
ਉਹ ਕੰਮ ਕਰਿਆਨੇ ਦਾ ਕਰਦੇ ਆ ਜੀ।
ਘਰੇ ਕੌਣ ਕੌਣ ਸੀ?
ਘਰੇ ਉਹਨਾਂ ਦੇ ਸਾਰੇ ਹੀ ਹੁੰਦੇ ਆ ਜੀ, ਮੰਮੀ ਡੈਡੀ।
ਵਿਆਹ ਹੋਇਆ ਸੀਗਾ?
ਨਹੀਂ ਨਹੀਂ, ਅਨਮੈਰਿਡ ਸੀਗਾ ਜੀ।
ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਛੋਟਾ ਸੀ ਜੀ।
ਉਹ ਕੀ ਮਾਮਲਾ ਕੀ ਸੀ ਸਾਰਾ, ਰਾਤੀ ਗਏ ਗਏ ਸੀ?
ਉਹ ਜੀ ਖਾਣਾ ਖਾਣ ਕਿਤੇ ਮੁੰਡੇ ਮੁੰਡੇ ਕਹਿੰਦੇ ਮਿੱਸੀਆਂ ਰੋਟੀਆਂ ਉੱਥੋਂ ਖਾ ਕੇ ਆਉਣੇ ਬਲਦੇਵ ਦੇ ਢਾਬੇ ਤੋਂ, ਮਿੱਸੀਆਂ ਰੋਟੀਆਂ ਖਾ ਕੇ ਆਉਣੇ ਜੀ। ਤੇ ਚਲੋ ਜੀ ਉਹ ਮੁੰਡੇ ਮੁੰਡੇ ਸੀ, ਕਿਤੇ ਮੇਰਾ ਬੇਟਾ ਕਿਤੇ ਬੀਅਰ ਲੈਣ ਗਿਆ, ਉਹ ਆਪਸ ਵਿੱਚ ਪੰਜ ਛੇ ਬੰਦੇ ਆਪਸ ਵਿੱਚ ਬਹਿਸਬਾਜ਼ੀ ਕਰਦੇ ਸੀ ਤੇ ਕਿਤੇ ਉਹਨੇ ਕਿਹਾ ਉਹਨਾਂ ਮਾੜੀ ਸਾਈਡ ਤੇ ਹੋਇਓ ਤੇ ਉਹਨਾਂ ਦੇ ਲੱਫੜ ਮਾਰਤਾ ਮੂੰਹ ਦੇ ਉੱਤੇ ਦੋ ਤਿੰਨ ਮੇਰੇ ਬੇਟੇ ਦੇ।
ਤੁਹਾਡੇ ਲੜਕੇ ਨੇ?
ਤੇ ਤਦ ਨੂੰ ਨਾਲ ਇੱਕ ਜਵਾਕ ਸੀਗਾ, ਉਹ ਬੁਲਾਉਣ ਗਿਆ ਮੁੰਡਿਆਂ ਨੂੰ ਇਹਨਾਂ ਅੰਦਰ, ਜਿਹੜੇ ਅੰਦਰ ਬੈਠੇ ਰੋਟੀ ਖਾਂਦੇ ਸੀ। ਤੇ ਤਦ ਨੂੰ ਉਹਨਾਂ ਨੇ ਕਹਿੰਦਾ ਦੱਸੀਏ ਤੈਨੂੰ, ਤੇ ਯਕਦਮ ਗੋਲੀ ਮਾਰਤੀ ਜੀ, ਮੁੰਡਾ ਮੇਰਾ ਉੱਥੇ ਹੀ ਡਿੱਗ ਪਿਆ।
ਤੇ ਮਾਰਨ ਵਾਲੇ ਬੰਦੇ ਦੀ ਕੋਈ ਪਛਾਣ ਦੇ ਗਏ?
ਨਹੀਂ ਜੀ, ਸਾਨੂੰ ਕੋਈ ਜਾਣ ਪਛਾਣ ਹੀ ਹੈ ਨਹੀਂ ਜੀ।
ਅਣਪਛਾਤੇ ਹੀ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਗੋਲੀ ਮਾਰਨ ਤੋਂ ਬਾਅਦ ਉਹ ਭੱਜ ਗਏ?
ਉਹ ਬਹਿ ਗਏ ਗੱਡੀ ਗੁੱਡੀ 'ਚ ਬਹਿ ਗਏ ਜੀ।
ਪਤਾ ਲੱਗਾ ਵੀ ਉਹ ਉੱਥੇ ਵੀ ਅਹ, ਪੁਲਿਸ ਵਾਲੇ ਨੇ ਜਾਂ ਕਿਸੇ ਨੇ ਕਿ
ਪੁ- ਪੁਲਿਸ ਵਾਲੀ ਗੱਡੀ ਬਾਅਦ 'ਚ ਗਈ ਜੀ। ਜਿਹੜਾ ਮੁੰਡਾ ਨਾਲ ਸੀਗਾ ਉਹਨੇ ਬਹੁਤ ਗੱਡੀਆਂ ਨੂੰ ਹੱਥ ਵੀ ਦਿੱਤੇ ਵੀ ਰੋਕੋ ਰੋਕੋ ਯਾਰ, ਇਹਨੂੰ ਲੈ ਕੇ ਚੱਲੀਏ, ਬੰਦੇ ਨੂੰ ਗੋਲੀ ਲੱਗੀ ਯਾਰ, ਲੈ ਕੇ ਚੱਲੀਏ। ਕਿਸੇ ਨੇ ਗੱਡੀ ਨਹੀਂ ਰੋਕੀ। ਫਿਰ ਉਹ ਢਾਬੇ ਵਾਲੇ ਤੋਂ ਪਤਾ ਨਹੀਂ ਉਹਨੇ ਫੋਨ ਲਵਾਇਆ, ਕਿੱਥੋਂ ਲਵਾਇਆ, ਫਿਰ ਪੁਲਿਸ ਗਈ, ਫਿਰ ਉਹ ਲੱਦ ਕੇ ਤੇ ਸਿਵਲ ਹਸਪਤਾਲ 'ਚ ਲੈ ਗਿਆ। ਤਦ ਨੂੰ ਰਾਹ 'ਚ
ਤੇ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਤੁਹਾਡੇ ਮੁੰਡੇ ਦੀ ਗੋਲੀ ਮਾਰੀ?
ਸਾਨੂੰ ਫੋਨ ਆਇਆ ਸੀਗਾ ਜੀ, ਘਰੇ ਫੋਨ ਆਇਆ ਸੀ। ਤੇ ਬੁੜੀਆਂ ਰੋਣ ਲੱਗ ਗਈਆਂ, ਮੈਂ ਸੁੱਤਾ ਪਿਆ ਸੀ ਤੇ ਬੁੜੀਆਂ ਪਿੱਟਣ ਲੱਗ ਗਈਆਂ ਕਿ ਤੈਨੂੰ ਨਹੀਂ ਪਤਾ ਕੀ ਗੱਲ ਹੋਈ, ਸ਼ਸ਼ੂ ਤੇ ਗੋਲੀਆਂ ਗੋਲੀ ਮਾਰਤੀ, ਗੋਲੀ ਮਾਰਤੀ। ਮੈਂ ਕਿਹਾ ਹੈਂ, ਮੈਂ ਤਾਂ ਯਕਦਮ ਕੋਠੇ ਚੜ੍ਹਨ ਲੱਗਾ ਸੀਗਾ।
ਤੁਸੀਂ ਉੱਥੇ ਮੌਕੇ 'ਤੇ ਉੱਥੇ ਮੌਕੇ 'ਤੇ ਗਏ ਸੀ?
ਘਬਰਾ ਗਿਆ ਮੈਂ। ਮੌਕੇ ਤਾਂ ਅਸੀਂ ਉੱਥੇ ਨਹੀਂ ਪਹੁੰਚੇ ਜੀ, ਅਸੀਂ ਤਾਂ ਹਸਪਤਾਲ ਪਹੁੰਚੇ ਹਾਂ ਸਿੱਧਾ।
ਸਿਵਲ ਸਿਵਲ ਹਸਪਤਾਲ ਗਏ।
ਹਾਂ ਹਾਂਜੀ ਹਾਂਜੀ ਮੈਂ ਜਾ ਕੇ ਨਰਸਾਂ ਨੂੰ ਪੁੱਛਿਆ, ਕਹਿੰਦੇ ਨਹੀਂ ਅੰਕਲ ਸੌਰੀ, ਵੀ ਇਹ ਰਾਹ 'ਚ ਹੀ ਪੂਰਾ ਹੋ ਗਿਆ ਸੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਸਤਾਈ ਕੁ ਸਾਲ ਦੇ ਨੇੜੇ ਸੀ।
ਵਿਆਹਿਆ ਹੋਇਆ ਸੀ?
ਨਹੀਂ ਸਰ, ਅਨਮੈਰਿਡ ਸੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਇਹਨਾਂ ਨੂੰ ਫੜੋ, ਉਹ ਬੰਦੇ ਜਿਹੜੇ ਗਾਂਹ ਵੀ ਹੋਰ ਨਾ ਕਿਸੇ ਨਾਲ ਕਤਲ ਕਰਨ, ਕਿਸੇ ਨੂੰ ਜਾਇਜ਼ ਨਾ ਧੱਕਾ ਕਰਨ। ਸਾਨੂੰ ਤਾਂ ਇਹ ਇਨਸਾਫ ਚਾਹੀਦਾ, ਫਿਰ ਅਸੀਂ ਲਾਸ਼ ਚੱਕਣੀ ਆ।
ਕੀ ਨਾਂ ਕੀ ਸੀ ਮੁੰਡੇ ਦਾ?
ਰਮੇਸ਼ ਕੁਮਾਰ ਉਰਫ ਸ਼ਸ਼ੀ।
ਇਹ ਜਿਹੜਾ ਰਾਤ ਕਰੀਬ ਸਾਢੇ ਗਿਆਰਾਂ ਵਜੇ ਇੱਥੇ ਬਲਦੇਵ ਢਾਬਾ ਹੈ, ਇਹਦੇ ਤੇ ਇਹਦੇ ਉੱਪਰ ਜਿਹੜਾ ਸ਼ਸ਼ੀ ਪੁੱਤਰ ਓਮ ਪ੍ਰਕਾਸ਼ ਸਾਹਿਬ ਦੇ ਦੋਸਤਾਂ ਦੇ ਨਾਲ, ਇੱਕ ਦਾ ਨਾਮ ਰਣਦੀਪ, ਇੱਕ ਦਾ ਨਾਮ ਬਲਵੀਰ, ਇਹ ਦੋਨਾਂ ਦੇ ਨਾਲ ਇੱਥੇ ਖਾਣਾ ਖਾਣ ਵਾਸਤੇ ਆਇਆ ਸੀ। ਤੇ ਦੂਸਰੇ ਪਾਸੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਵੀ ਇੱਥੇ ਅਹ, ਜਿਹੜਾ ਹੋਟਲ ਤੇ ਆਏ ਸੀ। ਇਹਦੇ ਵਿੱਚ ਜਦੋਂ ਅਹ, ਜਿਹੜਾ ਸ਼ਸ਼ੀ ਹੈ, ਉਹਨਾਂ ਨੇ ਉਹ ਬੀਅਰ ਚਾਹੀਦੀ ਸੀ। ਸ਼ਸ਼ੀ ਬੀਅਰ ਲੈਣ ਵਾਸਤੇ ਜਿਹੜਾ ਇੱਥੇ ਹੋਟਲ ਦੇ ਨਾਲ ਹੀ ਪਰੇ ਠੇਕਾ ਹੈ, ਉਹ ਠੇਕੇ ਤੇ ਗਿਆ ਤੇ ਉੱਥੇ ਉਹ ਜਿਹੜੇ ਦੂਸਰੇ ਅਹ, ਜਿਹੜੇ ਦੋਸ਼ੀ ਪਾਰਟੀ ਹੈ, ਉਹ ਆਪਸ ਵਿੱਚ ਪਹਿਲਾਂ ਹੀ ਪੰਜ ਛੇ ਜਣੇ ਬਹਿਸ ਕਰ ਰਹੇ ਸੀ। ਜਦੋਂ ਇਹ ਉੱਥੇ ਪਹੁੰਚਿਆ ਤੇ ਜਿਹੜਾ ਉਹਨਾਂ ਨੇ ਇਹਦੇ ਨਾਲ ਵੀ ਬਹਿਸ ਕਰਨੀ ਸ਼ੁਰੂ ਕਰਤੀ, ਕਿਉਂਕਿ ਉਹ ਸ਼ਰਾ ਉਹ ਵੀ ਸ਼ਰਾਬੀ ਹਾਲਤ ਵਿੱਚ ਸਨ। ਤੇ ਜ- ਇਹਨੇ ਜਦੋਂ ਅੱਗੋਂ ਥੋੜਾ ਵਿਰੋਧ ਕੀਤਾ ਤੇ ਉਹਨਾਂ ਨੇ ਪਹਿਲੇ ਇਹਦੇ ਥੱਪੜ ਮਾਰਿਆ। ਫਿਰ ਉਹ ਤੋਂ ਬਾਅਦ ਜਿਹੜਾ ਆਪਦੇ ਉਹਨਾਂ ਵਿੱਚੋਂ ਇੱਕ ਬੰਦੇ ਨੇ ਪਿਸਟਲ ਕੱਢ ਕੇ ਇਹਦੇ ਜਿਹੜਾ ਗੋਲੀ ਮਾਰੀ, ਜਿਹਦੇ ਨਾਲ ਇਹ ਡਿੱਗ ਪਿਆ, ਜਿਹਨੂੰ ਇਹਨੂੰ ਫਿਰ ਸਿਵਲ ਹਸਪੀਟਲ ਜਿਹੜਾ ਜਿਹੜਾ ਦਾਖਲ ਕਰਾਇਆ ਗਿਆ ਤੇ ਉੱਥੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਸਬੰਧ ਵਿੱਚ ਅਸੀਂ ਜਿਹੜਾ ਅ, ਜਿਹੜਾ ਐਫ ਆਈ ਆਰ ਦਰਜ ਕਰ ਲਈ ਹੈ, ਜਿਹਦੇ ਵਿੱਚ ਇੱਕ ਅ, ਇੱਕ ਸੌ ਤਿੰਨ ਬੀ ਐਨ ਐਸ ਤਹਿਤ ਅ, ਤੇ ਪੱਚੀ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਤਹਿਤ ਜਿਹੜਾ ਅ, ਮੁਕੱਦਮਾ ਦਰਜ ਕਰ ਲਿਆ ਤੇ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ, ਸੱਤ ਜਿਹੜੇ ਅਣਪਛਾਤੇ ਸਾਥੀ ਹੈ, ਇਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।